ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਨਗਰ ਕੌਂਸਲ ਜਿੰਦਾਬਾਦ।
ਤੂੰ ਚੱਕ ਦੇ ਇੰਡੀਆ ਦੇਖੀ ਹੈ? ਚੱਕ ਦੇ ਇੰਡੀਆ ਦੇ ਵਿੱਚ ਪੰਗਾ ਪਤਾ ਕਿਆ ਤਾ? ਮੈਂ ਪੰਜਾਬ ਤੇ ਆਇਆ, ਮੈਂ ਫਲਾਣੀ ਜਗ੍ਹਾ ਤੇ ਆਇਆ, ਹੈਨਾ? ਇਹ ਨਗਰ ਕੌਂਸਲ ਨਹੀਂ ਹੁਣ, ਇਹ ਵੀ ਬਾਕੀ ਨਗਰ ਕੌਂਸਲ, ਇਹ ਸਾਰੀਆਂ ਜਿੰਦਾਬਾਦ ਹੈ। ਫੇਰ ਹੀ ਕਹਿਣਾ ਵੀ ਨਗਰ ਨਗਰ ਕੌਂਸਲ ਜਿੰਦਾਬਾਦ, ਅਨੰਦਪੁਰ ਸਾਹਿਬ ਨਹੀਂ, ਨਗਰ ਕੌਂਸਲ ਕੋਈ ਤਾਂ ਕੰਮ ਕਰਨਾ ਹੈ। ਠੀਕ ਤਾਂ ਆਪਾਂ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਯਾਦਗਾਰੀ ਜੋੜ ਮੇਲ ਵਾਸਤੇ ਆਏ ਹੋਏ ਆ। ਅਸੀਂ ਇੱਥੇ ਸੇਵਾ ਭਾਵ ਨਾਲ ਆਏ ਹੋਏ ਨੇ, ਠੀਕ ਹੈ? ਤੁਸੀਂ ਸਾਰੇ ਹੀ ਬਹੁਤ ਵਧੀਆ ਕੰਮ ਕਰ ਰਹੇ ਆ। ਅਗਲੇ ਪੰਜ ਦਿਨ ਵੀ ਅਸੀਂ ਐਸੇ ਤਰ੍ਹਾਂ ਕੰਮ ਕਰਨਾ ਹੈ, ਠੀਕ ਹੈ? ਤੁਸੀਂ ਜਦੋਂ ਵੀ ਆਪਾਂ ਕਿਸੇ ਨਾਲ ਗੱਲਬਾਤ ਕਰਨੀ ਹੈ, ਬਦਤਮੀਜ਼ੀ ਨਹੀਂ ਕਰਨੀ ਆਪਾਂ ਨੇ, ਪਰ ਡਰਨਾ ਵੀ ਨਹੀਂ ਹੈਗਾ, ਆਪਾਂ ਨਾਲ ਖੜੇ ਆ। ਸਰਦਾਰ ਜੀ ਇਹਦਾ ਬਾਬਾ ਜੀ, ਠੀਕ ਹੈ ਨਾ? ਸਰਦਾਰ ਜੀ, ਬਾਊ ਜੀ ਕਹਿ ਕੇ ਬਾਊ ਜੀ ਆਹ ਕਰ ਲਓ। ਕਿੱਥੇ ਦੇ?
ਤੇ ਭਾਗਸੋ ਜੀ, ਫਗਵਾੜਾ ਤੇ ਅਮਲੋਹ।
ਵੈਰੀ ਗੁੱਡ। ਕਿਹੜੇ ਸੈਕਟਰ 'ਚ ਲੱਗੇ ਬੇਟੇ? ਸ਼ਾਬਾਸ਼। ਚਲੋ ਸੈਂਟਰ ਸੈਂਟਰ ਨੂੰ ਦੱਸੋ ਆਪਣੇ ਬਾਰੇ, ਕਿਹੜੀ ਟੀਮ ਹੈ? ਜੀਰਕਪੁਰ ਦੀ ਹੈ? ਨਵਾਂ ਕਾਲਜ, ਠੀਕ ਹੈ। ਇਹ ਮੁੰਡਿਆਂ ਨੇ ਵੈਸੇ ਵੀ ਮੈਂ ਕੱਲ ਕੱਲ ਕੋਈ ਟਾਸਕ ਮਿਲਿਆ ਸੀ, ਡੀ ਸਾਹਿਬ ਨੇ ਦਿੱਤਾ ਸੀਗਾ, ਇਹਨਾਂ ਨੇ ਮੇਰੇ ਖਿਆਲ ਇੱਕ ਘੰਟੇ ਦੇ ਵਿੱਚ ਉਹ ਟਾਸਕ ਪੂਰਾ ਕਰ ਲਿਆ। ਵੈਸੇ ਹੀ ਮੋਟੀਵੇਟਡ ਹੈ ਬੜੇ ਕੰਮ ਦੀ। ਮੈਂ ਰਾਤ ਵੀ ਡੀ ਸਾਹਿਬ ਉੱਤੇ ਪਹੁੰਚੇ ਸੀਗੇ, ਮੈਂ ਉਹਨਾਂ ਨੂੰ ਕਿਹਾ ਵੀ ਟੀਮ ਵੀ ਦੇਖਿਆ ਤੇ ਹੁਣ ਦੇਖਿਆ, ਉਹਨਾਂ ਨੇ ਉਸੇ ਟਾਈਮ ਬੜੀ ਪ੍ਰਸ਼ੰਸਾ ਕੀਤੀ ਹੈ। ਵੈਰੀ ਗੁੱਡ। ਰਾਜਪੁਰ ਕਿਹੜੇ ਕਿਹੜੇ? ਵੈਰੀ ਗੁੱਡ, ਸ਼ਾਬਾਸ਼। ਐ ਨਹੀਂ ਉਹਨਾਂ ਨੂੰ ਮੋਟੀਵੇਟ ਕਰ ਵੀ ਭਾਈ ਹੁਣ ਤੱਕ ਤੁਸੀਂ ਬਹੁਤ ਵਧੀਆ ਕੰਮ ਕੀਤਾ, ਤੁਸੀਂ ਉਹ ਸੇਵਾ ਭਾਵ ਨਾਲ ਆਏ ਹੋ, ਉਸੇ ਸੇਵਾ ਭਾਵ ਨੂੰ ਅਸੀਂ ਜਦੋਂ ਤੱਕ ਇਹ ਪ੍ਰੋਗਰਾਮ ਖਤਮ ਨਹੀਂ ਹੁੰਦਾ, ਅਸੀਂ ਉਸੇ ਸੇਵਾ ਭਾਵ ਨਾਲ ਕੰਮ ਤੇ ਕਰ ਦੇਣਾ।
ਉੱਚੀ ਜ਼ਰਾ।
ਹੁਣ ਤੱਕ ਸਾਡੇ ਕੰਮ ਦੀ ਜਿਹੜੀ ਹੈਗੀ ਹੈ ਉਹ ਬੁਲੰਦੀ ਰਹੀ ਹੈ, ਅਸੀਂ ਇਸੀ ਬੁਲੰਦੀ ਨੂੰ ਕਾਮਯਾਬ ਰੱਖਣਾ ਹੈ। ਜਦੋਂ ਬੰਦੇ ਨੇ ਚਿੱਟਾ ਕੁੜਤਾ ਪਜਾਮਾ ਪਾਇਆ ਹੁੰਦਾ ਨਾ, ਜਦ ਤੱਕ ਉਹਨੂੰ ਦਾਗ ਨਹੀਂ ਲੱਗਦਾ, ਉਹ ਫਿਰ ਸੰਭਲ ਸੰਭਲ ਕੇ ਚੱਲਦਾ ਹੈ। ਹੁਣ ਤੱਕ ਸਾਡਾ ਚਿੱਟਾ ਕੁੜਤਾ ਪਜਾਮਾ ਕੋਈ ਦਾਗ ਨਹੀਂ ਲੱਗਿਆ ਹੋਇਆ, ਅਸੀਂ ਇਹ ਦਾਗ ਨੂੰ ਕਾਇਮ ਰੱਖਣਾ, ਨਹੀਂ ਪਵਿੱਤਰ ਹੋਣ ਦੇਣਾ ਚਾਹੀਦਾ ਤੇ ਡਟ ਕੇ ਜਿਹੜਾ ਕੰਮ ਕਰਨਾ ਹੈ, ਠੀਕ ਹੈ? ਸ਼ਾਬਾਸ਼। ਫਿਰ ਹੁਣ ਜੈਕਾਰਾ ਕੌਣ ਛੱਡੂਗਾ?
ਇਹ ਚਿੱਟਾ ਹੀ ਰਹੂੰਗਾ ਜੀ।
ਬੋਲੇ ਸੋ ਨਿਹਾਲ। ਸ਼ਾਬਾਸ਼।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਤਿੰਨ ਸੌ ਪੰਜਾਹ ਸਾਲਾ ਜਿਹੜਾ ਸਮਰਪਿਤ ਦਿਵਸ ਹੈ, ਉਸ ਦੇ ਯਾਦਗਾਰੀ ਜੋੜ ਮੇਲ ਦੇ ਲਈ ਸਾਰੀਆਂ ਸੰਗਤਾਂ ਜਿਹੜੀਆਂ ਹੈ ਦੂਰੋਂ ਦੁਰਾਡਿਓਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆ ਰਹੀਆਂ ਨੇ। ਆ ਨਗਰ ਕੌਂਸਲ ਤੇ ਨਗਰ ਨਿਗਮਾਂ ਦਾ ਇਹ ਫਰਜ਼ ਹੈ ਕਿ ਜੀ ਅਸੀਂ ਇਸ ਸ਼ਹਿਰ ਨੂੰ ਜਿਹੜਾ ਹੈਗਾ ਉਹ ਸਾਫ਼ ਰੱਖੀਏ। ਇਸੇ ਉਦੇਸ਼ ਦੇ ਲਈ ਜਿਹੜਾ ਹੈ ਦਸ ਅੱਠ ਦੇ ਕਰੀਬ ਜਿਹੜੇ ਹੈਗੇ, ਦਸ ਦੇ ਕਰੀਬ ਈ- ਅ, ਕਾਰਸਦਕ ਅਫਸਰ, ਦਸ ਸੈਂਟਰੀ ਇੰਸਪੈਕਟਰ, ਤਿੰਨ ਸੈਂਟਰੀ ਸੁਪਰਡੈਂਟ ਤੇ ਚੀਫ ਸੈਂਟਰੀ ਇੰਸਪੈਕਟਰ, ਅ, ਤਕਰੀਬਨ ਤਿੰਨ ਸੌ ਦੇ ਕਰੀਬ ਸਫਾਈ ਜਿਹੜੇ ਸੇਵਾਦਾਰ ਦੇ ਤੌਰ ਤੇ ਆਏ ਨੇ ਉਹ, ਤੇ ਇਸ ਤੋਂ ਇਲਾਵਾ ਬਹੁਤ ਸਾਰੀ ਮਸ਼ੀਨਰੀ, ਜਿਨ੍ਹਾਂ ਚੋਂ ਸੱਠ ਟਾਟਾ ਏਸ, ਦਸ ਪੰਦਰਾਂ ਟਰਾਲੀਆਂ, ਇਹ ਸਾਰੀਆਂ ਆਈਆਂ ਨੇ। ਹੁਣ ਤੱਕ ਜਿਹੜਾ ਹੈ ਸਾਰੇ ਹੀ ਜਿਹੜੇ ਦੂਰੋਂ ਦੁਰਾਡੇ ਬੰਦੇ ਆਏ ਨੇ, ਉਹਨਾਂ ਨੇ ਅ, ਸਫਾਈ ਦੀ ਬੜੀ ਜਿਹੜੀ ਹੈਗੀ ਹੈ ਪ੍ਰਸ਼ੰਸਾ ਕੀਤੀ ਹੈ। ਇਸੇ ਲਈ ਅੱਜ ਸਾਰੇ ਸੈਂਟਰੀ ਇੰਸਪੈਕਟਰਾਂ ਵੱਲੋਂ, ਸੈਂਟਰੀ ਸੁਪਰਡੈਂਟਾਂ ਵੱਲੋਂ ਆਪਣੀ ਆਪਣੀ ਟੀਮਾਂ ਨੂੰ ਉਤਸ਼ਾਹਿਤ ਕਰਨ ਲਈ, ਉਹਨਾਂ ਦੇ ਨੈਤਿਕਤਾ ਨੂੰ ਹੋਰ ਉੱਚਾ ਕਰਨ ਦੇ ਲਈ ਜਿਹੜਾ ਹੈ ਇੱਕ ਟ੍ਰੇਨਿੰਗ ਰੱਖੀ ਗਈ ਸੀਗੀ, ਤਾਂ ਜੋ ਆਉਣੇ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਸੰਗਤ ਦੀ ਆਮਦ ਇੱਥੇ ਵੱਧਦੀ ਜਾਏਗੀ, ਉਵੇਂ ਉਵੇਂ ਸਫਾਈ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਵੀ ਵੱਧਦੀ ਜਾਏਗੀ। ਸੋ ਕਿ ਟੀਮਾਂ ਜਿਹੜੀਆਂ ਹੈਗੀਆਂ ਉਤਸ਼ਾਹਿਤ ਹੋ ਕੇ ਸੇਵਾ ਭਾਵ ਦੇ ਨਾਲ ਇਹ ਕੰਮ ਕਰਦੀਆਂ ਰਹਿਣ, ਤੇ ਸਾਨੂੰ ਉਮੀਦ ਹੈ ਕਿ ਸਾਰੇ ਜਿਹੜੇ ਸਾਡੇ ਸਫਾਈ ਦੇ ਸੇਵਾਦਾਰ ਇੱਥੇ ਆਏ ਨੇ, ਉਹ ਜਿਸ ਤਰ੍ਹਾਂ ਪਹਿਲਾਂ ਤਨਦੇਹੀ ਤੋਂ ਕੰਮ ਕਰ ਰਹੇ ਨੇ, ਹੁਣ ਹੋਰ ਵੀ ਜਿਹੜੇ ਹੈ ਉਤਸ਼ਾਹਿਤ ਹੋ ਕੇ ਕੰਮ ਕਰਨਗੇ। ਤੇ ਜਿੰਨੇ ਵੀ ਸੈਂਟਰੀ ਇੰਸਪੈਕਟਰ ਆਏ ਨੇ, ਉਹ ਹਰ ਸਮੇਂ ਆਪਣੇ ਜਿਹੜੇ ਸੈਕਟਰਾਂ ਦੇ ਵਿੱਚ ਮੌਜੂਦ ਰਹਿੰਦੇ ਨੇ। ਇਸ ਜਦੋਂ ਵੀ ਕੋਈ ਅਧਿਕਾਰੀ ਜਾਂ ਕਰਮਚਾਰੀ ਇੱਕ ਦੂਜੇ ਦੀ ਟੀਮ ਦੇ ਨਾਲ ਸਫਾਈ ਦੇ ਕੰਮ ਦੇ ਵਿੱਚ ਖੜਿਆ ਹੁੰਦਾ ਹੈ, ਤਾਂ ਟੀਮ ਜਿਹੜੀ ਹੈ ਮੈਂ ਹਮੇਸ਼ਾ ਹੀ ਮੋਟੀਵੇਟ ਰਹਿੰਦੀ ਹੈ। ਸਫਾਈ ਸੇਵਾ ਦੇ ਕਰਨ ਲਈ ਉਹਨਾਂ ਦਾ ਸੈਂਟਰੀ ਇੰਸਪੈਕਟਰ ਜਾਂ ਸੈਂਟਰੀ ਸੁਪਰਵਾਈਜ਼ਰ ਜਿਹੜਾ ਹੈਗਾ ਮੋਟੀਵੇਸ਼ਨ ਦਾ ਕਾਰਨ ਹੈ। ਸਾਡੇ ਲਈ ਅ, ਮਤਲਬ ਈਓ ਜਿਹੜੇ ਹੈਗੇ ਆ ਸੈਂਟਰੀ ਇੰਸਪੈਕਟਰਾਂ ਲਈ, ਈਓ ਦੇ ਲਈ ਅਸੀਂ ਜਿਹੜੇ ਹੈਗੇ ਆ ਮੋਟੀਵੇਸ਼ਨ ਦਾ ਕਾਰਨ ਰਹਿੰਦੇ ਕਿ ਜੀ ਜਦੋਂ ਸਾਡਾ ਅਫਸਰ ਖੜਿਆ ਤਾਂ ਸਾਨੂੰ ਖੜਾ ਹੋਣਾ ਚਾਹੀਦਾ ਹੈਗਾ। ਅ, ਇਹ ਜਿਹੜੀ ਤਰਜ਼ ਹੈ, ਜਿੰਨੀ ਦੇਰ ਇਹ ਯਾਦਗਾਰੀ ਜਿਹੜਾ ਹੈਗਾ ਜੋੜ ਮੇਲ ਚੱਲੇਗਾ, ਇਹ ਐਸੇ ਤਰ੍ਹਾਂ ਜਿਹੜਾ ਹੈਗਾ ਤਰਜ਼ ਬਣੀ ਰਹੇਗੀ। ਉਮੀਦ ਹੈ ਕਿ ਅਸੀਂ ਜਿੰਨੀ ਵੀ ਸੰਗਤਾਂ ਆਉਂਦੀਆਂ, ਉਹਨਾਂ ਨੂੰ ਅਸੀਂ ਆਪਣੇ ਸੇਵਾ ਭਾਵ ਦੇ ਨਾਲ ਹਮੇਸ਼ਾ ਹੀ ਨਿਹਾਲ ਕਰਦੇ ਰਹੀਏ।